ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ। ਇਹਦੇ ਇੱਕ ਪਾਸੇ ਮੇਨ ਰੋਡ ਦੇ ਉੱਤੇ ਬਲਾਸਪੁਰ ਪਿੰਡ ਹੈ, ਨੇੜੇ ਇਹਦੇ ਭਾਗੀਕੇ ਵੀ ਰਹਿ ਗਿਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਇੱਥੇ ਰੂਟੀਨ 'ਚ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਦੀ ਵੀਡੀਓ ਤੇ ਤੁਹਾਨੂੰ ਦਿਖਾਉਣੇ ਆ। ਦੋ ਮੱਝਾਂ ਜਾਂ ਦੋ ਝੋਟੀਆਂ ਜਿਹੜੀਆਂ ਇਹਨਾਂ ਨੂੰ ਥੋੜਾ ਟਾਈਮ ਹੋਇਆ ਸੂਈਆਂ ਨੂੰ, ਤਿਆਰ ਦੁੱਧ ਬਾਈ ਦੱਸ ਦੂਗਾ। ਜਿਹੜਾ ਵੀਰ ਖਰੀਦਣਾ ਚਾਹੁੰਦਾ, ਦੋ ਟਾਈਮ ਦੁੱਧ ਚੋ ਕੇ ਤਸੱਲੀ ਕਰਕੇ ਖਰੀਦਣ ਦਾ ਤੁਹਾਡਾ ਹੱਕ ਹੈ ਤੇ ਉਹ ਤੁਸੀਂ ਕਰ ਸਕਦੇ ਹੋ। ਇੱਕ ਮੱਝ ਬਿਲਕੁਲ ਹੀ ਤਾਜ਼ੀ ਸੂਈ ਹੈ, ਬਹੁਤ ਸੋਹਣਾ ਇਹਦਾ ਢਾਂਚਾ ਦੱਸੋ, ਤੇ ਇਹ ਜਿੱਦਾਂ ਦੀ ਆਪ ਹੈ ਉਦਾਂ ਦੀ ਇਹਨੇ ਕੱਟੀ ਨੂੰ ਜਨਮ ਦਿੱਤਾ। ਸੋ ਨਗ ਤਿੰਨ ਤੁਹਾਨੂੰ ਵੀਡੀਓ 'ਚ ਦਿਖਾਉਣ ਲੱਗਾ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਪਹਿਲਾਂ ਛੋਟੇ ਰੇਟ ਵਾਲੀ ਮੱਝ ਤੋਂ ਸ਼ੁਰੂਆਤ ਕਰਾਂਗੇ ਤੇ ਉਦੋਂ ਬਾਅਦ 'ਚ ਤੁਹਾਨੂੰ ਨਗ ਟੋਟਲ ਤਿੰਨ ਹੈ ਤੇ ਤਿੰਨੇ ਹੀ ਦਿਖਾ ਦੇਣੇ ਆ। ਸੋ ਪਹਿਲਾਂ ਇਸ ਝੋਟੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਤਿੰਨ ਮੱਝਾਂ ਅੱਜ ਆਪਾਂ ਦਿਖਾ ਰਹੇ ਹਾਂ।
ਹਾਂ ਬਾਈ, ਆ ਦੋ ਝੋਟੀਆਂ ਸੂਈਆਂ ਮੈਂ, ਉਹ ਮੈਂ ਕੱਲ ਹੀ ਸੂਈ ਆ।
ਠੀਕ ਹੈ।
ਇਹਨੂੰ ਥੋੜੇ ਜਿਹੇ 2 ਕੁ ਮਹੀਨੇ ਹੋ ਗਏ ਝੋਟੀ ਸੂਈ ਨੂੰ।
ਕਿੰਨਾ ਦੁੱਧ ਹੋਊਗਾ ਇਸ ਟਾਈਮ?
ਦੁੱਧ ਤਾਂ ਬਾਈ ਇਹਦੇ ਥੱਲੇ 10 ਕਿਲੋ ਸੀਗਾ, ਕੱਲ ਹੀ ਆਈ ਆ। ਇਸ ਟਾਈਮ ਵੀ ਆਪਣੇ ਕੋਲ ਜੇ ਕੋਈ ਲੈਂਦਾ 9 ਕਿਲੋ ਦੁੱਧ ਕੰਡੇ ਵਾਲਾ ਜੋਖ ਕੇ ਦੇ ਦਿਆਂਗੇ। ਮੂੰਹ ਪਹਿਲਾ ਸੂਆ ਸੂਈ ਆ, ਮੂੰਹ ਚੋਂ ਓਰੀਜਨਲ ਦੋ ਦੰਦ ਆ ਬਾਈ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਬਾਈ ਜਗਜੀਤ ਦੇ 76,000 ਦੀ ਦੇਵਾਂਗੇ ਬਾਈ।
ਠੀਕ ਹੈ, ਖੋਲੀ ਇਹਨੂੰ।
ਹਾਂ,
ਦੋਸਤੋ, 76,000 ਚ ਮਿਲੂਗੀ, 2 ਮਹੀਨੇ ਹੋ ਗਏ ਸੂਈ ਨੂੰ, ਸੂਆ ਪਹਿਲਾ, ਦੋ ਦੰਦ ਮੂੰਹ ਚੋਂ, 9 ਕਿਲੋ ਦੁੱਧ ਇਸ ਟਾਈਮ ਤੁਸੀਂ ਕੋਈ ਵੀ ਵੀਰ ਚੋ ਕੇ ਲੈ ਸਕਦਾ।
ਮੂੰਹ ਚੋਂ ਵੀ ਦੋ ਦੰਦ ਹੀ ਆ ਬਾਈ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਮੂੰਹ ਮੱਥੇ ਦੀ ਬਹੁਤ ਜ਼ਿਆਦਾ।
ਸੋ ਬਿਲਕੁਲ ਬਿਊਟੀ ਵਾਲੀ ਝੋਟੀ ਹੈ, ਫਾਇਦੇਮੰਦ ਸੌਦਾ ਹੈ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਕਿਉਂਕਿ ਤੋਕੜ ਪਸ਼ੂਆਂ 'ਚ ਫਾਇਦਾ ਇਹ ਹੋ ਜਾਂਦਾ ਵੀ ਜਿਵੇਂ ਭਾਅ ਇਹਦਾ ਜਿਹੜਾ ਉਹ 76,000 ਹੈ, ਢਾਂਚੇ ਦੀ ਸੋਹਣੀ ਹੈ, ਇੱਕ ਸੂਆ ਤੁਸੀਂ ਇਹ ਦੁੱਧ ਚੋ ਅਗਲੇ ਸਾਲ ਕੀਮਤ ਆਪਦੀ ਵਧਾ ਕੇ ਵਿਕਣਾ ਹੈ ਕਰਮ ਵਾਲੀ ਨੇ। ਸੋ 9 ਕਿਲੋ ਵਾਂਗੂ ਦੁੱਧ ਇਸ ਟਾਈਮ ਹਾਜ਼ਰ ਹੈ, ਬਹੁਤ ਸੋਹਣਾ ਹਵਾਨਾ। ਬਾਕੀ ਵੀਡੀਓ ਦੇ ਵਿੱਚ ਹੀ ਕੋਸ਼ਿਸ਼ ਹੋਊਗੀ ਵੀ ਇਹ ਮੱਝਾਂ ਦੀਆਂ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਿਆਂ।
ਦਵਾਵਾਂ ਬਾਈ ਇੱਕ ਗੇੜਾ ਜਗਜੀਤ
ਹਾਂ, ਕਢਾ ਦੇ ਥੋੜਾ ਹੋਰ। ਸੋ ਫੇਰ ਢਾਂਚਾ ਦੇਖ ਲਓ, ਬੱਚੇ ਦੀ ਖਿੱਚ ਜ਼ਿਆਦਾ ਝੋਟੀ ਕਰਦੀ ਹੈ। ਸੋ ਦੋ ਦੰਦ ਦਾ ਦੱਸੋ, ਬਿਲਕੁਲ ਕੁੰਡੇ ਸਿੰਗਾਂ ਦੀ, ਚੰਗਾ ਕੱਦ ਕਾਠ ਹੈ, ਚੰਗੀ ਲੰਬਾਈ, ਹਵਾਨਾ ਵੀ ਸੋਹਣਾ ਹੈ ਜਿੰਨਾ ਦਿਖਾਉਂਦੀ ਹੈ।
ਦਾ।
ਦੁੱਧ ਇਸ ਟਾਈਮ 9 ਕਿਲੋ ਇਹਦੇ ਥੱਲੇ ਹੈਗਾ, ਉਹ ਤੁਸੀਂ ਚੋ ਕੇ ਲੈ ਸਕਦੇ ਹੋ। ਸੋ ਇਹ ਦੱਸੋ ਝੋਟੀ ਪਹਿਲੇ ਨੰਬਰ ਤੇ।
ਬਾਕੀ ਬੱਚਾ ਲਾਏ ਤੋਂ ਬਹੁਤ ਸੋਹਣੀ ਬਣਦੀ ਹੈ ਜਗਜੀਤ, ਥਣ ਥੁਣ ਵੀ ਟੌਪ ਦਾ, ਚਵਾਈ ਵੀ ਚੰਗੀ ਆ।
ਠੀਕ ਹੈ, ਤੇ ਬਾਕੀ ਦੇਖ ਲਾਂਗੇ ਵੀਡੀਓ ਦੇ ਵਿੱਚ ਆਪਾਂ। ਇਹ ਤੋਂ ਬਿਨਾ ਇੱਕ ਝੋਟੀ ਹੋਰ ਦੋਸਤੋ ਜਿਹੜੀ ਚੰਗੇ ਦੁੱਧ ਤੇ ਚੱਲਦੀ ਹੈ। ਬਲਵਿੰਦਰ, ਇਹ ਕਿੰਨਵਾਂ ਸੂਆ ਹੋਊਗੀ ਬਈ?
ਇਹ ਬਾਈ ਜਗਜੀਤ ਦੂਜਾ ਸੂਆ ਸੂਈ ਆ, 6 ਦੰਦ ਆ ਮੂੰਹ ਚੋਂ।
ਕਿੰਨਾ ਚਿਰ ਹੋ ਗਿਆ?
ਸੂਆ ਹੈਗਾ ਇਹਦਾ 27 28 ਦਿਨ ਦਾ ਬਾਈ, ਦੁੱਧ ਕੰਡੇ ਵਾਲਾ 13 ਕਿਲੋ ਹੋਊਗਾ ਹੁਣ।
ਇਹਦਾ ਰੇਟ ਕੀ ਰਹਿਣਾ ਬਈ?
ਇਹ ਬਾਈ 1.20 ਦੀ ਝੋਟੀ ਦੇਵਾਂਗੇ ਜੀ।
ਖੋਲੀ। ਸੋ ਦੋਸਤੋ, ਦੁੱਧ 13 ਕਿਲੋ ਇਸ ਟਾਈਮ ਹਾਜ਼ਰ ਹੈ, 27-28 ਦਿਨ ਹੋ ਗਏ ਅੱਜ ਸੂਈ ਨੂੰ। ਬੱਚਾ ਇਹਦੇ ਨਾਲ ਵੀ ਮੇਰੇ ਖਿਆਲ ਚ ਕੱਟਾ ਤੇ ਦੂਜੀ ਨਾਲ ਵੀ ਕੱਟਾ ਹੀ ਸੀ। 6 ਦੰਦ ਹੈ, ਦੂਜਾ ਸੂਆ, ਦੁੱਧ 13 ਕਿਲੋ ਕੋਈ ਵੀ ਭਰਾ ਤੋਲ ਕੇ ਲੈ ਸਕਦਾ, ਜਿਹੜਾ ਤੁਹਾਨੂੰ ਦੱਸਿਆ ਗਿਆ ਦੋ ਟਾਈਮ ਚੋਣ ਦਾ ਤੁਹਾਡਾ ਹੱਕ ਹੈ, ਤੁਸੀਂ ਚੋ ਸਕਦੇ ਹੋ। ਚੰਗੇ ਢਾਂਚੇ ਦੀ ਹੈ, ਸੋਹਣਾ ਕੱਦ ਕਾਠ ਹੈ, ਬਾਕੀ ਲੰਬਾਈ ਵੀ ਚੰਗੀ ਹੈ। ਹਵਾਨਾ ਗਾਵਾਂ ਵਾਂਗੂ ਦੋਸਤੋ ਜੋਸ਼ ਵਾਲਾ। ਦੁੱਧ ਜਿਹੜਾ ਹਾਜ਼ਰ ਹੈ ਉਹ ਤੁਹਾਨੂੰ ਦੱਸਤਾ 13 ਕਿਲੋ ਇਸ ਟਾਈਮ ਇਹਦੇ ਥੱਲੇ ਦੁੱਧ ਹੈਗਾ। ਬਹੁਤ ਸੋਹਣਾ ਸਟਰਕਚਰ ਦੋਸਤੋ, ਉੱਤੋਂ ਵੀ ਚੰਗੀ ਲੱਗੂਗੀ ਤੁਹਾਨੂੰ। ਗ੍ਰੇਡਡ ਪੱਖ ਹੈ, ਨੀਲੀ ਰਾਵੀ ਸੀਮਨ ਲਵਾ ਦੋਗੇ ਤਾਂ ਨੀਲੀ ਰਾਵੀ ਦੇ ਬੱਚੇ ਪਾ ਦੂਗੀ ਕਰਮਾਂ ਵਾਲੀ, ਇਦਾਂ ਦਾ ਇਹਦਾ ਢਾਂਚਾ ਹੈ। ਬਾਕੀ ਤੁਸੀਂ ਆਪ ਸਮਝਣਾ ਹੋਊਗਾ ਜਿਹੜਾ ਪਸ਼ੂ ਖਰੀਦਣਾ ਚਾਹੁੰਦੇ। ਲਿਆਈ ਬਾਈ, ਲੰਬਾਈ ਲੰਬੂਈ ਦੋਸਤੋ ਸੋਹਣੀ ਹੈ, ਹਾਈਟ ਚੰਗੀ ਹੈ, ਸਿੰਗ ਕੁੰਡਿਆਂ ਦੀ ਹੈ ਮੱਝ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। 1,20,000 ਦੀ ਇਹ ਤੁਹਾਨੂੰ ਝੋਟੀ ਮਿਲੂਗੀ। 13 ਕਿਲੋ ਦੁੱਧ 26 27 28 ਦਿਨਾਂ ਦੀ ਸੂਈ ਥੱਲੇ ਹਾਜ਼ਰ ਹੈ।
ਖੁੱਲਾ ਜਗਜੀਤ ਦੁੱਧ ਤਾਂ ਬਾਈ, ਚਾਹੇ ਦੋ ਟਾਈਮ ਚੋ ਲੇ, ਕੋਈ ਚੱਕਰ ਨਹੀਂ।
ਠੀਕ ਹੈ, ਸੋ ਜੋਸ਼ ਵਾਲਾ ਹਵਾਨਾ ਦੋਸਤੋ ਤੁਸੀਂ ਦੇਖ ਸਕਦੇ ਹੋ।
ਹਜੇ ਤਾਂ ਬੱਚਾ ਲਾਏ ਤੋਂ ਬਾਈ ਹੋਰ ਵੀ ਟਾਈਟ ਕਰ ਜੂਗੀ ਜਮਾ।
ਜਿਹੜੀ ਇਹਦੋਂ ਅੱਗੇ ਮੱਝ ਬਲਵਿੰਦਰ, ਇਹ ਕਦੋਂ ਸੂਈ ਹੈ ਬਾਈ?
ਇਹ ਬਾਈ ਜਗਜੀਤ ਕੱਲ ਹੀ ਸੂਈ ਆ ਦੁਪਹਿਰੇ, ਤਾਜੀ ਆ ਜਮਾ।
ਠੀਕ ਹੈ।
ਤੇ ਮੰਨ ਕੇ ਚੱਲ ਪਏ ਤੀਜਾ ਸੂਆ ਸੂਈ ਆ ਬਾਈ। ਦੁੱਧ ਇਹ ਵੀ ਕੰਡੇ ਵਾਲਾ 14-15 ਕਿਲੋ ਖੁੱਲਾ ਦੇਊਗੀ ਬੜੇ ਆਰਾਮ ਨਾਲ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹ ਬਾਈ 1,15,000 ਦੀ ਮੈਂ ਦੇਵਾਂਗੇ।
ਖੋਲੀ। 1,15,000 ਦੀ, ਇਹਦੇ ਨਾਲ ਬੱਚਾ ਕੱਟੀ ਹੈ, ਕੱਲ ਹੀ ਸੂਈ ਹੈ, ਤਾਜੀ ਸੂਈ ਵੀ, ਤੀਜਾ ਸੂਆ। ਇਹ ਕੋਈ ਦੋ ਚਾਰ ਵਾਲ ਇਹਦੀ ਪੂਛ ਚ ਚਿੱਟੇ ਹੋਣਗੇ ਤੇ ਲਗਭਗ ਐਵੇਂ ਜਿਹੀ ਕੱਟੀ ਇਹਦੀ ਜਿਹੜੀ ਉਹ ਦਿਸਦੀ ਹੈ।
ਕੱਟੀ ਦੇ ਵੀ ਬਾਈ ਜੈਡ ਬਲੈਕ ਹੀ ਆ ਕੱਟੀ ਵੀ, ਥੋੜੇ ਹੀ ਹੋਣਗੇ ਜੇ ਹੋਏ।
ਥਣ ਸੋਹਣੇ ਆ ਦੋਸਤੋ, ਹਵਾਨਾ ਅੱਗੋਂ ਪਿੱਛੋਂ ਚੰਗਾ। 15 ਕਿਲੋ ਦੁੱਧ ਦੀ ਆਸ ਹੈਗੀ ਇਹਦੇ ਤੋਂ, ਬਾਈ ਕਹਿੰਦਾ ਵੀ ਦੇ ਦੂਗੀ ਇਹ। ਰੇਟ ਜਿਹੜਾ ਉਹ 1,15,000 ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਥੋੜਾ ਬਹੁਤ ਇਹਦੇ ਚੋਂ ਮਾਣ ਤਾਣ ਹੋ ਜਾਊਗਾ। ਢਾਂਚਾ ਇਹਦਾ ਵੀ ਚੰਗਾ, ਸਿੰਗ ਕੁੰਡਿਆਂ ਦੀ ਹੈ। ਬਲਵਿੰਦਰ ਇੱਕ ਗੇੜਾ ਹੋਰ ਮੋੜੀ ਬਾਈ। ਸੋ ਇਹ ਰੋਕੇ ਦੇ ਹਵਾਨੇ ਦਾ ਦਿਸਦਾ। 1,15,000 ਇਹਦਾ ਰੇਟ, ਹਵਾਨਾ ਅੱਗੋਂ ਪਿੱਛੋਂ ਬਹੁਤ ਸੋਹਣਾ। ਸੋ ਇਹ ਤਿੰਨ ਮੱਝਾਂ ਸੀਗੀਆਂ ਜਿਨ੍ਹਾਂ ਦੇ ਵਿੱਚੋਂ ਆਪਾਂ ਕੋਸ਼ਿਸ਼ ਕਰਾਂਗੇ ਪਰਲੇ ਪਾਸੋਂ ਝੋਟੀ ਨੂੰ ਤਾਂ ਕੱਟੀ ਨੇ ਚੁੰਘਣਾ ਸ਼ੁਰੂ ਕੱਟੇ ਨੇ ਕਰਤਾ ਤੇ ਉਹ ਤੁਹਾਨੂੰ ਪਸਮਾ ਦੇ ਵਿੱਚ ਵੀ ਦਿਖਾ ਦਿਆਂਗੇ। ਸੋ ਦੋਸਤੋ ਇਹ ਝੋਟੀ ਪਸਮਾ ਕਰ ਗਈ ਹੈ। ਇਹਦੀ ਬਣਾਵਟ ਬਹੁਤ ਸੋਹਣੀ ਹੈ। ਸੋ ਜੇ ਥੱਲੋਂ ਵੀ ਪੂਰੀ ਸਾਫ ਸੁਥਰੀ ਝੋਟੀ, ਅਗਲੇ ਸੂਏ ਦੇ ਵਿੱਚ ਰਕਮ ਵਧਾਊਗੀ ਕਰਮਾਂ ਵਾਲੀ, ਚੰਗੀ ਬਣਤਰ ਇਹਦੀ ਦਿਸਦੀ ਹੈ। ਸੋ ਦੋਸਤੋ ਪਹਿਲੀ ਝੋਟੀ ਦੀਆਂ ਧਾਰਾਂ ਦੇਖਦੇ ਹਾਂ। ਬਲਵਿੰਦਰ ਪਿਛਲੇ ਥਣਾਂ ਚੋਂ ਮਾਰੀ ਧਾਰਾਂ ਬਾਈ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ ਦੋਸਤੋ, ਹਵਾਨਾ ਸਾਫ ਸੁਥਰਾ ਹੈ, ਧਾਰਾਂ ਬਿਲਕੁਲ ਇੱਕੋ।
ਇਹਦਾ ਬਾਈ ਜਗਜੀਤ ਮਰਜੀ ਸੂਪੇ ਦੇ ਅਗਲੇ ਸਾਲ ਨੂੰ 1.25 ਲੱਖ ਰੁਪਏ ਦੀ ਕੱਟੀ ਹੈ ਆਰਾਮਦਾਰੀ ਨਾਲ।
ਸਹੀ ਹੈ। ਸੋ ਚੰਗੀ ਕੀਮਤ ਚ ਵਿਕੂਗੀ ਅਗਲੇ ਸੂਏ ਚ।
ਇੱਕ ਇਦੋਂ ਅੱਗੇ ਆਪਾਂ ਮੱਝ ਜਿਹੜੀ ਉਹ ਵੀ ਬਾਈ ਜਸਕਰਨ ਨੇ ਪਸਮਾ ਲਈ ਹੈ, ਧਾਰਾਂ ਇਹਦੀਆਂ ਵੀ ਆਪਾਂ ਦੇਖ ਲਾਂਗੇ। ਬਹੁਤ ਸੋਹਣਾ ਪਸਮਾ ਦਿਸਦਾ। ਇਹ ਅਗਲੇ ਥਣਾਂ ਚੋਂ ਧਾਰਾਂ ਦੇਖ ਲਓ। ਜਸਕਰਨ, ਪਿਛਲੇ ਥਣਾਂ ਚੋਂ ਵੀ ਮਾਰੀ ਧਾਰਾਂ। ਪੋਲੀ ਚੁਆਈ ਦੋਸਤੋ, ਚੌੜੀ ਧਾਰ ਤੁਸੀਂ ਕਲੀਅਰ ਵੀਡੀਓ ਤੋਂ ਦੇਖ ਸਕਦੇ ਹੋ।
ਉਤਰੇ ਗਏ ਨੇ ਪੂਰੀ ਹੈ।
ਸੋ ਇਹ ਪਿਛਲੇ ਥਣਾਂ ਚੋਂ ਧਾਰਾਂ। ਇੱਕ ਬਾਈ ਗਗਨੇ ਬਾਈ ਨੇ ਉਧਰਲੀ ਮੱਝ ਵੀ ਪਸਮਾ ਲਈ ਹੈ ਤੇ ਆਪਾਂ ਇਹਦੀਆਂ ਵੀ ਧਾਰਾਂ ਦੇਖ ਲਾਂਗੇ। ਸੋ ਦੋਸਤੋ, ਇਧਰੋਂ ਵੀ ਆਪਾਂ ਧਾਰਾਂ ਦੇਖ ਲੈਂਦੇ ਆ। ਬਾਈ ਚੋਰਿਆ ਬਾਈ, ਅਗਲੇ ਥਣਾਂ ਚੋਂ ਵੀ ਮਾਰੀ ਧਾਰਾਂ। ਇਹ ਅਗਲੇ ਥਣਾਂ ਚੋਂ ਧਾਰਾਂ। ਸੋ ਧਾਰਾਂ ਸਾਰੀਆਂ ਮੱਝਾਂ ਦੀਆਂ ਸਾਫ਼ ਸੁਥਰੀਆਂ। ਬਾਕੀ ਜਿਹੜਾ ਵੀਰ ਖਰੀਦਣਾ ਚਾਹੁੰਦਾ, ਖਾਸ ਕਰਕੇ ਸੂਈਆਂ ਸਵਾਈਆਂ ਮੱਝਾਂ, ਦੁੱਧ ਜਿੰਨਾ ਦੱਸਿਆ ਦੋ ਟਾਈਮ ਚੋ ਲਿਓ, ਬਾਅਦ ਚ ਨਾ ਕਿਸੇ ਕੋਲੋਂ ਉਲਾਂਭਾ ਦਿਓ। ਜੇ ਇੱਥੇ ਜਿੰਨਾ ਦੁੱਧ ਦੱਸਿਆ ਉਹ ਤੁਹਾਨੂੰ ਹਾਜ਼ਰ ਮਿਲ ਜੂਗਾ। ਸੋ ਜਿਹੜੀ ਮੱਝ ਤਾਜੀ ਸੂਈ ਹੈ ਉਹਦਾ ਤਾਂ ਆਪਾਂ ਦੁੱਧ ਬਾਈ ਹੋਰੀ ਆਪਦੇ ਹਿਸਾਬ ਨਾਲ ਹੀ ਚੋਣਗੇ, ਕਿਉਂਕਿ ਹਜੇ ਹਵਾਨੇ 'ਚ ਵੀ ਛੱਡਿਆ ਜਾਊਗਾ। ਬੱਚਾ ਛੋਟਾ ਹੈ, ਠੰਡ ਦਾ ਟਾਈਮ ਹੈ, ਤਾਂ ਬੱਚੇ ਨੂੰ ਵੀ ਥੱਲੇ ਛੱਡਣਾ। ਤਾਂ ਇਹਨਾਂ ਦਾ ਦੁੱਧ ਜਿਹੜਾ ਉਹ ਬਾਲਟੀਆਂ ਦੇ ਵਿੱਚ ਜਦੋਂ ਬਾਈ ਹੋਰੀ ਚੋ ਲੈਣਗੇ, ਉਹ ਤੁਹਾਨੂੰ ਵੈਸੇ ਦਿਖਾ ਦਿਆਂਗੇ। ਹਾਲਾਂਕਿ ਇੱਕ ਟਾਈਮ ਦੀ ਚੁਆਈ ਤੋਂ ਤੁਸੀਂ ਦੁੱਧ ਦਾ ਅੰਦਾਜ਼ਾ ਨਹੀਂ ਲਾ ਸਕਦੇ, ਉਹਦੇ ਲਈ ਤੁਹਾਨੂੰ ਦੋ ਟਾਈਮ ਹੀ ਪਸ਼ੂ ਚੋਣੇ ਪੈਣਗੇ ਤੇ ਉਹ ਤੁਸੀਂ ਆਪ ਹੀ ਹਿੰਮਤ ਕਰੋਗੇ। ਜਿਹੜੀਆਂ ਧਾਰਾਂ ਮਾਰ ਕੇ ਦਿਖਾਈ ਦੀਆਂ, ਇੱਕ ਸ਼ੌਂਕ ਆਪਦਾ ਪੂਰਾ ਹੋ ਜਾਂਦਾ ਤੇ ਇੱਕ ਜਿਹੜਾ ਵੀਰ ਦੂਰ ਤੋਂ ਵੀਡੀਓ ਦੇਖਦਾ, ਉਹਨੂੰ ਥਣ ਹਵਾਨੇ ਵੱਲੋਂ ਨਹੀਂ ਕੋਈ ਦਿੱਕਤ ਆਉਂਦੀ, ਜੇ ਇਸ ਤਰ੍ਹਾਂ ਦੇਖਿਆ ਹੋਵੇ ਤਾਂ। ਸੋ ਦੋਸਤੋ, ਇਧਰੋਂ ਦਾ ਜਿਹੜਾ ਤੋਕੜ ਦਾ ਦੁੱਧ 2 ਮਹੀਨਿਆਂ ਦੀ ਸੂਈ ਦਾ ਬਾਈ ਨੇ ਚੋ ਕੇ ਰੱਖਤਾ ਬਾਲਟੀ ਦੇ ਵਿੱਚ। ਦੂਜੀ ਬਾਲਟੀ ਜਿਹੜੀ ਜਸਕਰਨ ਬਾਈ ਚੋ ਰਿਹਾ ਸੀਗਾ ਤੇ ਉਹ ਨੇੜ, ਬਾਕੀ ਇਹ ਉੱਤੇ ਇਹਦੇ ਚ ਪੈਣਾ ਵੀ ਨਹੀਂਗਾ, ਉਹ ਬੱਚੇ ਨੂੰ ਜਿਹੜਾ ਉਹ ਛੱਡਤਾ। ਮੈਂ ਥਣ ਇੱਕ ਵਾਰ ਜ਼ਰੂਰ ਦਿਖਾ ਦਿੰਦਾ। ਦੁੱਧ ਨੂੰ ਖਰੀ ਹੈ ਝੋਟੀ, ਚੋ ਕੇ ਤੁਸੀਂ ਲੈ ਲਿਓ ਜੇ। ਉਹ ਇਦਾਂ ਦਾ ਇਹਦਾ ਰੁੱਖ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਮੱਝਾਂ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ ਸੀਗੀਆਂ, ਤੁਹਾਨੂੰ ਤਿੰਨੇ ਦਿਖਾਤੀਆਂ। ਬਾਕੀ ਤੁਸੀਂ ਤਸੱਲੀ ਆ ਕੇ ਕਰ ਲਿਓ ਜਿਹੜਾ ਨਗ ਖਰੀਦਣਾ ਚਾਹੋ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।